ਔਰ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਅਠਾਈ ਤਰੀਕ ਨੂੰ ਲਗਾਤਾਰ ਆਨਲਾਈਨ ਤਿੰਨ ਘੰਟੇ ਮੀਟਿੰਗ ਹੋਈ। ਉਸ ਮੀਟਿੰਗ ਦਾ ਮਕਸਦ ਕੁਝ ਜਥੇਬੰਦੀਆਂ ਜੁਆਇੰਟ ਫੋਰਮ ਪੰਜਾਬ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਨੂੰ ਢਾਹ ਲਾਉਣ ਦੀ ਖਾਤਰ ਆਪਣੇ ਤੌਰ ਤੇ, ਵੱਖਰੇ ਤੌਰ ਤੇ ਸੰਘਰਸ਼ ਕਰ ਰਹੀਆਂ ਹਨ। ਸਾਥੀਓ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੁਆਇੰਟ ਫੋਰਮ ਤੇ ਏਕਤਾ ਮੰਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਧਿਰਾਂ ਕੰਮ ਕਰਦੀਆਂ, ਜਿੰਨੀਆਂ ਵੀ ਥਰਮਲ ਦੇ ਵਿੱਚ ਜਾਂ ਫੀਲਡ ਦੇ ਵਿੱਚ ਕੈਟਾਗਰੀਆਂ, ਹਰੇਕ ਕੈਟਾਗਰੀ ਦੀ ਮੰਗ ਉਸ ਮੰਗ ਪੱਤਰ ਦੇ ਵਿੱਚ ਪਾਈ ਹੈ। ਸੱਤਰ ਮੰਗਾਂ ਦਾ ਮੰਗ ਪੱਤਰ ਤਿਆਰ ਕੀਤਾ ਸੀਗਾ। ਉਹਦੇ ਵਿੱਚ ਬੈਠ ਕੇ ਜੁਆਇੰਟ ਫੋਰਮ ਦੇ ਏਕਤਾ ਮੰਚ ਜੁਆਇੰਟ ਫੋਰਮ ਦੇ ਆਗੂਆਂ ਨੇ ਬਹਿ ਕੇ ਉਹਦੇ ਵਿੱਚੋਂ ਸੱਠ ਕੁ ਮੰਗਾਂ ਅਸੀਂ ਸਾਰੀਆਂ ਤੈਅ ਕੀਤੀਆਂ ਕਿ ਸਾਥੀਆਂ ਦੀਆਂ ਆਹ ਮੰਗਾਂ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਇਹ ਮੰਗਾਂ ਨੂੰ ਮੁੱਖ ਰੱਖ ਕੇ ਅਸੀਂ ਉਹ ਜੁਆਇੰਟ ਫੋਰਮ ਨੂੰ ਦੇ ਤੌਰ ਤੇ, ਏਕਤਾ ਮੰਚ ਤੌਰ ਤੇ ਅਸੀਂ ਮੈਨੇਜਮੈਂਟ ਨੂੰ ਮੰਗ ਪੱਤਰ ਦਿੱਤਾ। ਪਰ ਫਿਰ ਵੀ ਸਾਡੇ ਸਾਥੀ ਕਹਿੰਦੇ ਆ ਕਿ ਸਾਡੀ ਕੁਝ ਮੰਗ ਪਾਈ ਨਹੀਂ ਸੀ। ਆਰਟੀਐਮ ਦਾ ਮਸਲਾ ਸੀਗਾ, ਪੇਮੈਂਟ ਦਾ ਉਹਨਾਂ ਦਾ ਮਸਲਾ ਸੀ, ਉਹ ਪੇਮੈਂਟ ਦੀ ਮੰਗ ਪਾਈ ਸੀਗੀ। ਪਰ ਕੁਝ ਸਾਡੇ ਸਾਥੀ ਕੀ ਕਰਦੇ ਆ, ਜਥੇਬੰਦੀਆਂ ਨੂੰ ਦੱਸਦੇ ਨਹੀਂ, ਆਪਣੇ ਤੌਰ ਤੇ ਕੇਸ ਕਰ ਦਿੰਦੇ ਆ। ਉਹ ਕੇਸ ਕਰਨ ਦੇ ਨਾਲ ਉਹ ਮਸਲਾ ਉੱਥੇ ਲਟਕਦਾ ਰਹਿ ਜਾਂਦਾ ਹੈ। ਸਾਡੇ ਸਾਰੇ ਸਾਥੀ ਨੂੰ ਬੇਨਤੀ ਹੈ ਕਿ ਜੋ ਸਾਥੀ ਜੁਆਇੰਟ ਫੋਰਮ ਤੇ ਜਾਂ ਏਕਤਾ ਮੰਚ ਤੇ ਯਕੀਨ ਨਹੀਂ ਕਰਦਾ, ਤਾਂ ਜੇ ਆਪਣੇ ਤੌਰ ਤੇ ਆਪਦੀ ਕਾਰਵਾਈ ਕਰਦਾ, ਸਾਡਾ ਉਹਦੇ ਨਾਲ ਜਥੇਬੰਦੀ ਦਾ ਕੋਈ ਲਿੰਕ ਨਹੀਂ। ਸੋ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਲੰਬੇ ਹੋਣੇ ਆ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਇਕੱਠੇ ਹੋ ਕੇ ਸੰਘਰਸ਼ ਦਾ ਸਾਥ ਦੇਈਏ, ਕਿਉਂਕਿ ਮੈਨੇਜਮੈਂਟ ਨੇ ਪਹਿਲਾਂ ਬਾਈ ਤਰੀਕ ਦੀ ਮੀਟਿੰਗ ਦਿੱਤੀ, ਬਾਈ ਤੋਂ ਕਹਿ ਕੇ ਪੱਚੀ ਦੀ ਕੀਤੀ, ਹੁਣ ਇਕੱਤੀ ਤਰੀਕ ਦੇ ਮੀਟਿੰਗ ਦਾ ਸਮਾਂ ਦਿੱਤਾ ਹੈਗਾ। ਸਾਥੀਓ, ਇਕੱਤੀ ਤਰੀਕ ਦੇ ਮੀਟਿੰਗ ਦਾ ਸਾਨੂੰ ਫਿਰ ਯਕੀਨ ਨਹੀਂ ਇਕੱਤੀ ਤਰੀਕ ਦੀ ਮੀਟਿੰਗ ਹੋਊਗੀ, ਕਿਉਂਕਿ ਦੋ ਤਰੀਕ ਨੂੰ ਮੀਟਿੰਗ ਰਿਟਾਇਰੀ ਸਾਥੀਆਂ ਨਾਲ ਹੋਣੀ ਹੈ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਹੋਣੀ ਹੈ, ਤੇ ਇਸ ਕਰਕੇ ਅਸੀਂ ਇਸ ਗੱਲ ਦਿੱਤਾ ਹੈ ਕਿ ਸਾਨੂੰ ਇਕੱਤੀ ਤੋਂ ਪਹਿਲਾਂ ਪਹਿਲਾਂ ਮੀਟਿੰਗ ਦਿੱਤੀ ਜਾਵੇ। ਜੇ ਮੀਟਿੰਗ ਇਕੱਤੀ ਨਾ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਲੰਬਾ ਸੰਘਰਸ਼ ਕਰਾਂਗੇ। ਸੋ ਮੇਰੇ ਸਾਰੇ ਸਾਥੀ ਬੇਨਤੀ ਹੈ, ਆਉਣ ਵਾਲੇ ਸੰਘਰਸ਼ ਵਿੱਚ ਵੱਧ ਤੋਂ ਸਾਥ ਦਿਓ। ਜੈ ਜਨਤਾ, ਜੈ ਸੰਘਰਸ਼ ਤੇ ਮਿਹਨਤ ਕਰ ਲੋਕਾਂ ਦੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।